ਹਾਂ ਵੀ ਹਾਂਜੀ ਦੋਸਤੋ, ਆ ਚੁੱਕੇ ਆਪਣੇ ਰੋਡ ਤੇ। ਇਹ ਲੁਧਿਆਣਾ ਰੋਡ ਆ ਜਿਹੜਾ ਰੋਪੜ ਤੋਂ ਜਾਂਦਾ ਨਹਿਰ ਦੇ ਲਾਗ ਆ। ਕੱਚੀ ਨਹਿਰ ਨਿਕਲ ਰਹੀ ਆ ਉਰੇ ਤੋਂ। ਕੱਚੀ ਨਹਿਰ ਦੇ ਲਾਗ ਲਾਗ ਮੈਂ ਜਾ ਰਿਹਾ। ਆ ਰਾਈਡਰ ਜਾ ਰਹੇ। ਉਹ ਦੋਸਤੋ ਕਮੈਂਟ ਕਰਕੇ ਦੱਸੋ ਹੋਰ ਆਪਾਂ ਨੇ ਕਿੱਥੇ ਕਿੱਥੇ ਆ ਕੇ ਵੀਡੀਓ ਬਣਾਈਏ। ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹਾਂਜੀ ਦੋਸਤੋ, ਫੁੱਲ ਨਜ਼ਾਰਾ ਆ ਰਿਹਾ ਰਾਈਡਿੰਗ ਕਰਨ ਦਾ ਇੱਧਰ ਨੂੰ। ਹਾਂਜੀ ਦੋਸਤੋ, ਆ ਦੇਖੋ ਇਹ ਬੱਸ ਅੱਡਾ ਬਣਾਇਆ ਹੋਇਆ ਹੈ, ਜਾਣੀ ਕਿ ਪਹਿਲਾਂ ਪਤਾ ਨਹੀਂ ਉਰੇ ਕਿਆ ਕੁਛ ਹੁੰਦਾ ਹੋਣਾ, ਖਾਸਾ ਪੁਰਾਣਾ ਬਣਾਇਆ ਹੋਇਆ ਇਹ। ਇਹ ਕਤਲੌਰ ਨੂੰ ਰਸਤਾ ਜਾਂਦਾ ਇਹ ਵਾਲਾ। ਉਰੇ ਭੱਠੀਆਂ ਵੱਟੀਆਂ ਵੀ ਜਾਣ ਕੇ ਬਣਾਉਣ ਬਣਾਉਣ ਨੂੰ ਕੁਛ। ਉਰੇ ਲੰਗਰ ਲੰਗਰ ਲੱਗਦਾ ਹੁਣ ਸਵਾ ਦੇ ਟਾਈਮ ਜਾਂ ਤਾਂ। ਹਾਂਜੀ ਦੋਸਤੋ, ਨਿਕਲ ਆਏ ਆਪਾਂ ਨੇ ਉੱਥੇ ਅੱਡੇ ਵਿੱਚੋਂ। ਅੱਜ ਮੌਸਮ ਬਾਹਲਾ ਹੀ ਵਧੀਆ ਹੋਇਆ ਹੋਇਆ, ਬੱਦਲ ਹੋਇਆ ਹੋਇਆ ਅੱਜ। ਗਰਮੀ ਜਮਾਂ ਹੀ ਮਲੂਮ ਨਹੀਂ ਦੇ ਰਹੀ ਹੈ।
ਤੁਹਾਨੂੰ ਬਾਂਦਰ ਦਿਖਾਉਂਦੇ ਆ ਰਾਸਤੇ ਵਿੱਚ ਮਿਲੇ ਬਾਂਦਰ ਬਾਂਦਰ ਹੁੰਨੇ ਉਰੇ ਲੈਣ ਸਰ ਬੈਠੇ ਹੁੰਨੇ ਸਿਰੇ ਤੱਕ। ਹਾਂਜੀ, ਬਸ ਪਹੁੰਚਣੇ ਵਾਲੇ ਹਾਂ ਆਪਾਂ ਨੇ। ਲੋ ਜੀ, ਪਹੁੰਚ ਗਏ।
ਹਾਂਜੀ, ਸੋ ਦੋਸਤੋ, ਆਪਾਂ ਨੇ ਬਸੀ ਗੁੱਜਰ ਆ ਗਏ ਹਾਂ। ਮੈਂ Peer Maharaj di dargah ਤੇ ਆਇਆ ਹੋਇਆ ਤਾ। ਤੇ ਸਾਰਾ ਹੀ jungle area ਇੱਧਰ ਨੂੰ ਦੇਖ ਲਓ।